ਮਿੱਤਰੋ, ਜੇ ਆਹ ਪੌਦਾ ਲਾ ਲਿਆ ਨਾ ਤਾਂ ਬਸ FD ਵਾਲਾ ਕੰਮ ਹੀ ਹੈ, ਯਾਨੀ ਕਿ ਪੈਸੇ ਰੱਖ ਕੇ ਭੁੱਲਣ ਵਾਲਾ ਕੰਮ ਹੀ ਹੈਗਾ। ਕਿਉਂ ਬਾਈ?
ਸਹੀ ਗੱਲ ਆ ਬਾਈ ਜੀ।
ਦੱਸੋ ਕਿਵੇਂ ਜੀ?
ਕਿਵੇਂ ਦੱਸੀਏ, ਜਿਵੇਂ ਤੁਸੀਂ ਕਹਿ ਤਾ ਉਹ ਗੱਲ ਸਹੀ ਹੈ, ਹਕੀਕਤ ਆ, ਤੁਸੀਂ ਕਿਹੜਾ ਝੂਠ ਬੋਲੇ ਆ।
ਠੀਕ ਹੈ ਜੀ।
ਵੀ FD ਵਾਲਾ ਹੀ ਕੰਮ ਹੈ।
ਹਾਂ।
10 ਤੋਂ 12 ਸਾਲ ਚ ਤਿਆਰ, 25 ਤੋਂ 30 ਹਜ਼ਾਰ ਦਾ ਪੌਦਾ ਵਿਕਣ ਵਾਲਾ ਇਹ।
ਹਾਂ, ਠੀਕ ਹੈ ਜੀ। ਵਿਕਣ ਵਾਲਾ ਜੀ।
ਨਾ ਕੋਈ ਕੇਅਰ, ਨਾ ਸੰਭਾਲ ਦੀ ਲੋੜ, ਨਾ ਘੱਟ ਵੱਧ ਪਾਣੀ ਦੀ ਲੋੜ, ਨਾ ਗਵਾਂਢੀ ਨੂੰ ਦਿੱਕਤ। ਜਿੱਥੇ ਲਾਤਾ, ਦੂਸਰਾ ਗਵਾਂਢੀ ਦਾ ਖੇਤ ਵੱਲ ਸੌਂ ਨਹੀਂ ਜਾਊਗੀ, ਨਾ ਪੱਤਾ ਗਿਰੇ ਜਾ ਕੇ।
ਹਾਂਜੀ, ਠੀਕ ਹੈ ਜੀ। ਨਾ ਪੱਤਾ ਗਿਰੇ।
ਸਾਲ 'ਚ ਇੱਕ ਵਾਰ ਪੱਤੇ ਗਿਰਦੇ ਨੇ ਜੀ, ਸਾਰੇ ਖਾਲੀ ਹੁੰਦੇ ਨੇ, ਉਸ ਤੋਂ ਬਾਅਦ ਸਿੱਧਾ ਜਾਂਦਾ। 15 ਤੋਂ 20 ਫੁੱਟ ਦੀ ਹਾਈਟ ਜਾਊਗੀ।
ਠੀਕ ਆ।
ਸਾਲ ਦੇ ਵਿੱਚ ਵਧੀਆ ਪਲਣਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ।
ਵਧੀਆ ਤਾਕਤ ਵਾਲਾ ਬੂਟਾ ਹੈ, ਵਧੀਆ ਲਾਲ ਲੱਕੜ ਬਣਦੀ ਹੈ ਇਹਦੀ, ਅਫਰੀਕਨ ਮਹਾਗਨੀ ਓਰੀਜਨਲ ਮਿਲੂਗੀ।
ਲੈ ਵੀ ਅਫਰੀਕਨ ਮਹਾਗਨੀ ਓਰੀਜਨਲ ਆ, ਯਾਨੀ ਕਿ ਬਈ ਜਿਹੜੇ ਮੇਰੇ ਵੀਰ ਨਾ ਚਾਹੁੰਦੇ ਨੇ ਵੀ ਅਸੀਂ ਸਫੈਦਾ ਲਾ ਲਈਏ, ਤਾਂ ਬਾਈ ਉਹ ਇਹ ਚੀਜ਼ ਲਾਓ ਸਫੈਦੇ ਨੂੰ ਛੱਡ ਕੇ, ਕਿਉਂਕਿ ਬਾਈ ਪਾਣੀ ਬਹੁਤ ਥੋੜਾ ਲੱਗਦਾਗਾ।
ਬਹੁਤ ਥੋੜਾ ਜੀ।
ਕਿਉਂਕਿ ਬਈ ਪੰਜਾਬ ਨੂੰ ਪਾਣੀ ਦੀ ਤਾਂ ਲੋੜ ਆ ਗਈ, ਠੀਕ ਆ, ਤੇ ਪਾਣੀ ਦੀ ਲੋੜ ਆ ਤੇ ਨਾਲ ਆ ਪੌਦਿਆਂ ਦੀ ਵੀ ਲੋੜ ਆ ਗਈ।
ਪੌਦਿਆਂ ਦੀ ਵੀ ਲੋੜ ਆ।
ਇਹ ਚੀਜ਼ ਲਾ ਲਓ, FD ਦੀ FD, ਪੈਸੇ ਦੇ ਪੈਸੇ ਤੇ ਪਾਣੀ ਦੀ ਬਚਤ।
ਬਾਈ ਜੀ, ਇੱਕ ਗੱਲ ਹੋਰ ਦੱਸਣੀ ਭੁੱਲ ਗਿਆ।
ਹਾਂਜੀ।
ਸ਼ੋਅ ਦੀ ਸੋਹ, ਜੇ ਦੂਰੋਂ ਮੋਟਰ ਜ਼ਿਮੀਦਾਰ ਦੇ ਭਰਾ ਦੀ ਐਂ ਲੱਗੂਗੀ ਵੀ ਜਿਵੇਂ ਪਾਮ ਲੱਗੇ ਹੁੰਦੇ ਨੇ।
ਪਾਮ ਲੱਗੇ ਹੁੰਦੇ ਨੇ।
ਔਰ ਦੂਸਰੀ ਗੱਲ, ਆਕਸੀਜਨ ਵਧਾਉਂਦਾ ਬਹੁਤ ਜ਼ਿਆਦਾ, ਗ੍ਰੀਨਰੀ ਵਧਾਉਂਦਾ।
ਹਾਂਜੀ, ਹਾਂਜੀ।
ਦੂਰੋਂ ਦੱਸੂਗਾ ਬੰਦਾ, ਭਾਈ ਉਹ ਭਾਈ ਦੀ ਮੋਟਰ ਹੈ ਜਿੱਥੇ ਲੰਬੇ ਲੰਬੇ ਪੇੜ ਖੜੇ ਨੇ, ਮਤਲਬ ਪੂਰੇ ਸਿੱਧੇ ਜਾਣ ਵਾਲੇ।
ਹਾਂਜੀ। ਲੈ ਵੀ ਮਿੱਤਰੋ, ਜੇ ਤੁਹਾਡੇ ਕੋਲੇ ਬਈ ਜਗ੍ਹਾ ਹੈਗੀ ਆ, ਜ਼ਮੀਨ ਹੈਗੀ ਆ, ਤਾਂ ਉਹਦੇ ਆਸੇ-ਪਾਸੇ ਬਈ ਬਗਲਾ ਮਾਰ ਲਈਏ ਤੇ ਬਈ ਸਫੈਦਿਆਂ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੁਸੀਂ ਲਾਓ ਅਫਰੀਕਨ ਮਹਾਗਨੀ, ਕੰਮ ਬਹੁਤ ਸਾਰੇ ਫਾਇਦੇ ਹੁੰਦੇ ਨੇ ਨਾ ਬਈ।
ਹਾਂਜੀ ਹਾਂਜੀ ਹਾਂਜੀ।
ਆਈਏ ਕਿੱਥੇ ਜੀ?
ਆਉਣਾ ਪਊਗਾ ਧੂਰੀ, ਨਿਊ ਚੰਡੀਗੜ੍ਹ ਨਰਸਰੀ, ਧੂਰੀ ਸ਼ਹਿਰ।
ਲੈ ਮਿੱਤਰੋ, ਚੱਕ ਲਓ ਫੋਨ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ ਤੇ ਆ ਸਕਦੇ ਹੋਗੇ ਨਿਊ ਚੰਡੀਗੜ੍ਹ ਨਰਸਰੀ, ਧੂਰੀ ਮਲੇਰਕੋਟਲਾ ਰੋਡ ਦੇ ਉੱਤੇ, ਤਾਰਾ ਹਵੇਲੀ ਦੇ ਜਮਾਂ ਸਾਹਮਣੇ। ਧੰਨਵਾਦ।